ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਰਾਵਾਂ ਬੋਦਲਾ, ਇਹ ਪਿੰਡ ਮਲੋਟ ਤਹਿਸੀਲ ਤੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਹੈ। ਮਲੋਟ ਦੇ ਬਿਲਕੁਲ ਇਹ ਨੇੜੇ ਹੀ ਪਿੰਡ ਰਹਿ ਜਾਂਦਾ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਜੀ ਹੋਰੀ ਪਸ਼ੂ ਪਾਲਣ ਦਾ ਕੰਮ ਕਰਦੇ ਆ। ਇਹਨਾਂ ਕੋਲ ਕੁਛ ਕੁ ਨਗ ਘਰੇ ਰੱਖੇ ਹੋਏ ਆ। ਇਸ ਵੀਡੀਓ 'ਚ ਇਹਨਾਂ ਨੇ ਇੱਕ ਝੋਟੀ ਵਿਕਾਊ ਕੀਤੀ ਹੈ। ਇਹਦੀ ਡਿਟੇਲ ਆਪਾਂ ਨੂੰ ਮਿਲ ਜਾਣੀ ਹੈ। ਜਿਹੜਾ ਇਹਦੇ ਸੀਮਨ ਲੱਗਾ ਉਹ ਸਿੱਕਾ ਮੇਰੇ ਹੱਥ 'ਚ ਵੀ ਹੈਗਾ ਤੇ ਮੈਂ ਤੁਹਾਨੂੰ ਦੱਸ ਦੇਣਾ ਹੈ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹਨੇ ਚੰਗੀ ਝੋਟੀ ਖਰੀਦਣੀ ਆ, ਤੁਸੀਂ ਇਹਦੀ ਜੇ ਬਾਡੀ ਬਣਤਰ ਨੂੰ ਸਮਝੋ ਤਾਂ ਤੁਹਾਨੂੰ ਇਹ ਅੱਗੋਂ ਪਤਲੀ ਤੇ ਪਿੱਛੋਂ ਭਾਰੀ ਝੋਟੀ ਦਿਸੂਗੀ। ਦੁੱਧ ਵਾਲੇ ਪੱਖ ਤੋਂ ਆਸ ਇਹੀ ਹੈ ਵੀ ਇਹ ਚੰਗੀ ਨਿਕਲਣਾ ਇਹਨੂੰ ਚਾਹੀਦਾ, ਕਿਉਂਕਿ ਇਹਦੇ ਥਣ ਸੋਹਣੇ ਦਿੰਦੇ ਆ। ਥੋੜਾ ਜ਼ੂਮ ਕਰਾਂ ਤਾਂ ਬਿੱਥੀ ਵੀ ਇੱਥੋਂ ਕਲੀਅਰ ਹੋ ਜੂਗੀ। ਹਾਲਾਂਕਿ ਤੋਰ ਕੇ ਵੀ ਤੁਹਾਨੂੰ ਇਹ ਝੋਟੀ ਦਿਖਾਊਂਗਾ, ਪਰ ਇੱਕ ਵਾਰ ਇਹਦਾ ਥਣ ਹਵਾਨਾ ਐਵੇਂ ਵੀ ਤੁਸੀਂ ਦੇਖ ਸਕਦੇ ਹੋ। ਸੋ ਆਓ ਇਹਦੀ ਜਾਣਕਾਰੀ ਲਈਏ। ਇਹਦੀ ਡਿਟੇਲ ਆਪਾਂ ਨੂੰ ਬਾਈ ਹਰਮਨ ਦੱਸੂਗਾ। ਹਾਲਾਂਕਿ ਹਰਮਨ ਦਾ ਵਪਾਰ ਦਾ ਕੰਮ ਹੈ, ਪਰ ਇਹ ਝੋਟੀ ਇਹਨਾਂ ਦੇ ਆਪਦੇ ਘਰਾਂ ਦੇ ਵਿੱਚੋਂ ਹੀ ਹੈ। ਇਹਦੀ ਡਿਟੇਲ ਆਪਾਂ ਬਾਈ ਤੋਂ ਪੁੱਛ ਲੈਂਦੇ ਹਾਂ, ਫਿਰ ਇਹ ਤੁਹਾਨੂੰ ਤੋਰ ਕੇ ਦਿਖਾ ਦਿਆਂਗੇ। ਹਰਮਨ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਰਮਨ, ਆਪਣੇ ਕੋਲ ਵਿਕਰੀ ਵਾਲੇ ਪਸ਼ੂ ਗਾਵਾਂ ਹੀ ਲਿਆਉਣੇ ਮੇਰੇ ਖਿਆਲ ਚ ਜ਼ਿਆਦਾ?
ਹਾਂਜੀ, ਗਾਵਾਂ ਲੈ ਕੇ ਆਏ ਨੇ ਜੀ।
ਝੋਟੀ ਅੱਜ ਇਹ ਵੇਚਣ ਲੱਗੇ ਹੋ?
ਹਾਂਜੀ।
ਘਰ ਦੀ ਹੈ?
ਹਾਂਜੀ, ਇਹ ਆਪਣੇ ਤਾਇਆ ਜੀ ਕੋਲ ਝੋਟੀ ਆ।
ਠੀਕ ਹੈ।
ਹਾਂਜੀ ਹਾਂਜੀ।
ਕਿੰਨਵਾਂ ਸੂਆ?
ਇਹ ਪਹਿਲਾ ਸੂਆ ਹੀ ਸੂਣਾ ਹੈ ਜੀ।
ਇਹਦੀ ਮਾਂ ਵੀ ਆਪਣੇ ਕੋਲ?
ਮਾਂ ਆਪਣੇ ਕੋਲੇ, ਤਾਏ ਨੇ ਆਪਣੇ ਕੋਲੇ ਝੋਟੀ ਵੈਸੇ ਲਈ ਸੀਗੀ, ਇਹਦੀ ਜਿਹੜੀ ਮਾਂ ਸੀਗੀ ਵੀ ਆਪਣੇ ਘਰ ਤੋਂ ਹੀ ਰਵਾ ਵੈਸੇ ਤੁਰਿਆ ਆਉਂਦਾ ਜੀ ਸਾਰਾ ਜੀ।
ਅੱਛਾ।
ਇਹਦੀ ਮਾਂ ਵੀ ਜਿਹੜੀ ਉਹ ਆਪਣੇ ਘਰੋਂ ਹੀ ਸੀਗੀ।
ਠੀਕ ਹੈ।
ਮਾਂ ਸੀਗੀ ਵੀਰ ਜੀ ਆਪਣੇ ਉਹ ਦਾਰੇ ਬੁੱਲ ਦੀ ਸੀਗੀ, ਜਿਹੜੇ ਲక్ష్ਮੀ ਡੇਅਰੀ ਫਾਰਮ ਵਾਲਿਆਂ ਕੋਲੇ ਜੀ।
ਠੀਕ ਹੈ।
ਠੀਕ ਹੈ ਜੀ। ਆਪ ਹੈਗੀ M51 ਦੀ ਜੀ।
M51 ਦੀ ਸੀਮਨ ਇਹਦੇ
ਜੀ। ਤੇ ਜਿਹੜਾ ਲੱਗਾ ਹੋਇਆ ਜੀ ਉਹ ਹਿਸਾਰ ਵਾਲਿਆਂ ਦਾ ਲੱਗਾ, ਤੁਹਾਡੇ ਹੱਥ 'ਚ ਹੀ ਹੈਗਾ ਜੀ।
ਦੋਸਤੋ, HSB Surinder Sansaniwal ਜੀ ਦੀ ਸੀਮਨ ਬੈਂਕ ਦੇ ਵਿੱਚ ਬੁੱਲ ਆ ਧੰਨਾ, ਧੰਨੇ ਦਾ ਇਹਦੇ ਸੀਮਨ ਲੱਗਾ ਹੋਇਆ। ਸਿੱਕਾ ਮੇਰੇ ਕੋਲ ਹੈ, ਮੈਂ ਤੁਹਾਨੂੰ ਪਹਿਲਾਂ ਦੱਸ ਹੀ ਦਿੱਤਾ। ਸੁਰਿੰਦਰ ਸੰਸਨੀਵਾਲ ਦੀ ਸੀਮਨ ਬੈਂਕ HSB ਦੇ ਵਿੱਚੋਂ ਧੰਨੇ ਬੁੱਲ ਦਾ ਇਹਦੇ ਸੀਮਨ ਲੱਗਾ। ਹਰਮਨ ਬਾਈ, ਉਮਰ ਕਿੰਨੀ ਹੈ ਝੋਟੀ ਦੀ?
ਉਮਰ ਇਹਦੀ 3 ਸਾਲ ਹੋ ਗਈ ਹੈ ਜੀ। ਇਹਦਾ 2022 ਦੇ ਵਿੱਚ ਜੁਲਾਈ ਦੀ 4 ਤਰੀਕ ਨੂੰ ਜਨਮ ਹੋਇਆ ਜੀ।
4 ਜੁਲਾਈ ਤੇ 2022 ਦਾ ਇਹਦਾ ਜਨਮ ਹੈ।
22 ਦਾ ਜਨਮ ਹੈ ਜੀ। ਜੀ।
3 ਸਾਲ ਇਹਦੀ ਉਮਰ ਹੋ ਗਈ ਹੈ।
ਜੀ।
ਦਿਨ ਕਿੰਨੇ ਲਊ ਸੂਣ ਚ?
ਦਿਨ ਇਹਦੇ ਬਸ 2-4 ਦਿਨ ਰਹਿ ਗਏ ਨੇ ਜੀ।
ਇਹਦੀ ਮਾਂ ਦਾ ਦੁੱਧ ਕਿੰਨਾ ਚੋਂਦੇ?
ਮਾਂ ਦਾ ਜੀ ਪਹਿਲੇ ਸੂਏ ਦਾ ਹੈਗਾ ਸੀ 12-13 ਕਿਲੋ ਜੀ। ਜਦੋਂ ਹੁਣ ਤੀਜੇ ਸੂਏ ਇਹਨਾਂ ਨੇ ਸੇਲ ਕੀਤੀ ਹੈ, ਉਦੋਂ 17 ਕਿਲੋ ਚਵਾ ਕੇ ਇਹਨਾਂ ਨੇ ਦਿੱਤੀ ਹੈ ਜੀ। ਮੁਕਤਸਰ ਗਈ ਚਲੀ ਡੇਅਰੀ ਦੇ ਵਿੱਚ ਜੀ।
ਤੀਜੇ ਸੂਏ 17 ਕਿਲੋ। ਅੱਛਾ, ਉਹਦੀ ਵੀਡੀਓ ਮੇਰੇ ਖਿਆਲ ਚ ਤੁਹਾਡੇ ਕੋਲ ਹੈਗੀ ਆ ਇਸ ਟਾਈਮ ਹਨਾ?
ਹੈਗੀ ਹੈ, ਪਹਿਲੇ ਸੂਏ ਦੀ ਵੀ ਹੈਗੀ ਉਸ ਮੱਝ ਦੀ ਆਪਣੇ ਕੋਲ ਜੀ, ਤੇ ਜਦੋਂ ਆਪਾਂ ਸੇਲ ਕੀਤੀ ਹੈ ਉਦੋਂ ਦੀ ਵੀ ਹੈਗੀ ਹੈ ਜੀ ਦੀ ਮਾਂ ਦੀ।
ਠੀਕ ਹੈ।
ਹਾਂਜੀ।
ਅੱਛਾ ਬਾਈ, ਕੀ ਇਹਦੀ ਡਿਮਾਂਡ ਕਰਦੇ ਹੋ?
ਡਿਮਾਂਡ ਇਹਦੀ 1,40,000 ਰੁਪਏ ਰੱਖੀ ਹੈ ਜੀ।
140।
ਹਾਂਜੀ।
ਠੀਕ ਹੈ। ਹੋਈ ਸਾਈਡ ਤੇ ਦੋਸਤੋ ਫੇਰ ਝੋਟੀ ਇੱਕ ਵਾਰ ਦੇਖ ਲਓ ਤੁਸੀਂ। ਇਹਦਾ ਹਵਾਨਾ ਦੇਖਿਓ ਕਰਮਾਂ ਵਾਲੀ ਦਾ।
ਖੁੱਲੇ ਡੁੱਲੇ ਪਿੱਠ ਪੁੜੇ ਦੀ ਹੈ, ਪੂਰੀ ਉੱਤੋਂ ਚੌੜੀ ਤੇ ਹਵਾਨਾ ਵੀ ਦੇਖੋ। 17 ਕਿਲੋ ਮਾਂ ਦਾ ਦੁੱਧ ਤੀਜੇ ਸੂਏ ਦਾ, ਪਰ ਇਹ ਪਹਿਲੇ ਸੂਏ ਚ ਆਪਦੀ ਮਾਂ ਨਾਲੋਂ ਜਿੰਨਾ ਉਹਨੇ ਪਹਿਲੇ ਸੂਏ ਚ ਦਿੱਤਾ ਉਦੋਂ ਵੱਧ ਦੁੱਧ ਇਹਨੂੰ ਦੇਣਾ ਚਾਹੀਦਾ। ਉਹਦਾ ਦੁੱਧ 12-13 ਕਿਲੋ ਸੀ, ਆਸ ਇਹਦੇ ਤੋਂ ਵੱਧ ਦੀ ਕਰ ਸਕਦੇ ਹਾਂ। ਖੈਰ ਇਹ ਜਿਹੜਾ ਭਰਾ ਖਰੀਦੂਗਾ ਉਹ ਵੀ ਸਮਝ ਆਪਦੀ ਵਰਤੇ ਵੀ ਉਹ ਕਿੰਨਾ ਦੁੱਧ ਇਹ ਤੋਂ ਚੋਲੂਗਾ। ਤੋਰ ਕੇ ਥੋੜੀ ਦਿਖਾਉਣੇ ਆ। ਹਰਮਨ ਫੇਰ ਪੂਛ ਫੜ ਕੇ ਹਿਲਾਈ। ਖੜੀ ਸੀਲ ਸ਼ਰੀਫ ਹੈ। ਪਹਿਲਣ ਪਸ਼ੂ ਥੋੜਾ ਜਿਹਾ ਜਦੋਂ ਤੋਰਾਂਗੇ ਹੋ ਸਕਦਾ ਡਰ ਕੇ ਮਾੜਾ ਮੋਟ ਭੱਜੇ, ਪਰ ਇੱਥੇ ਖੜੀ ਪੂਰੀ ਸ਼ਰੀਫ। ਹਵਾਨਾ ਦੇਖੋ ਕਰਮ ਵਾਲੀ ਦਾ। 140 ਰੇਟ ਹੈ ਤੇ ਹਮੇਸ਼ਾ ਮੁੱਲ ਹਵਾਨੇ ਦਾ ਹੀ ਹੁੰਦਾ ਦੋਸਤੋ, ਨਾਲ ਢਾਂਚਾ ਵੀ ਬਿਨਾਂ ਸ਼ੱਕ ਕੰਮ ਕਰਦਾ। ਸਿੰਗ ਇਹਦੇ ਪਤਲੇ ਤੇ ਨੇੜ ਮੁੜੇ ਵੇ ਆ, ਪਰ ਥੋੜੇ ਥੋੜੇ ਹਜੇ ਦੂਰ ਹੈ। ਆਸ ਇਹ ਕਰ ਸਕਦੇ ਆ ਵੀ ਇਹ ਨੇੜੇ ਕਰ ਜੂਗੀ, ਉਹਨਾਂ ਨੂੰ ਮੋੜ ਜੂ, ਜਾਂ ਅੱਜ ਦੀ ਕੰਡੀਸ਼ਨ ਜਿੱਦਾਂ ਦੀ ਜਾਂ ਸ਼ੇਪ ਸਿੰਗਾਂ ਦੀ ਹੈ ਉਹ ਤੁਸੀਂ ਦੇਖ ਲਈ ਹੈ। ਖੋਲੋ ਬਈ।
ਜੇ ਉਸ ਦਿਨ ਦੀਆਂ ਆਪਣੇ ਕੋਲ ਫੋਟੋਆਂ ਮਿਲ ਜਾਣਗੀਆਂ ਉਸੇ ਤਰੀਕ ਦੀਆਂ ਜੀ।
ਅੱਛਾ, ਅੱਛਾ, ਸੋ ਦੋਸਤੋ ਜਿੱਦਣ ਇਹਦਾ ਜਨਮ ਹੋਇਆ ਬਾਈ ਕਹਿੰਦਾ ਉਦੋਂ ਦੀ ਜਿਹੜੀ ਫੋਟੋ ਖਿੱਚੀ ਸੀ ਸੇਮ ਮੋਬਾਈਲ ਦੇ ਉੱਤੇ ਉਸ ਫੋਟੋ ਨੂੰ ਤੁਸੀਂ ਦੇਖ ਸਕੋਗੇ।
ਹਾਂ, ਫੋਨ ਹੈਗਾ ਆਪਣੇ ਕੋਲ। ਉਸ ਤਰੀਕ ਦੀਆਂ ਫੋਟੋਆਂ ਮਿਲ ਜਾਣਗੀਆਂ ਜਦੋਂ ਇਹਨਾਂ
ਇਸ ਸਾਈਡ ਤੋਂ ਵੀ ਇਹਦੇ ਥਣ ਇੱਕ ਵਾਰ ਦੇਖੋ, ਇਦਾਂ ਦਾ ਥਣ ਦਾ ਜਿਹੜਾ ਉਹ ਸਾਈਜ਼ ਇਸ ਸਾਈਡ ਤੋਂ ਦਿਸਦਾ ਹੈ। ਸੋ ਦੋਸਤੋ ਹੁਣ ਇਸ ਝੋਟੀ ਨੂੰ ਦੇਖੋ ਤੁਸੀਂ, ਇਹਦਾ ਕੱਦ ਕਾਠ ਦੇਖ ਲਓ, ਕੋਲੋਂ ਆ ਕੇ ਪਾਸ ਤੁਸੀਂ ਕਰਨੀ ਹੈ। ਸੋਹਣਾ ਢਾਂਚਾ ਹੈ, ਚੰਗਾ ਥਣ ਹਵਾਨਾ ਦਿਸਦਾ ਹੈ ਇਸ ਟਾਈਮ ਦਾ। ਬਾਕੀ ਮੈਂ ਕੋਸ਼ਿਸ਼ ਕੀਤੀ ਹੈ ਦੋਨਾਂ ਸਾਈਡ ਤੋਂ ਥਣ ਹਵਾਨਾ ਦਿਖਾਉਣ ਦੀ, ਤੁਸੀਂ ਵੀਡੀਓ ਨੂੰ ਦੁਬਾਰਾ ਫੇਰ ਦੇਖ ਲਿਓ, ਕੋਲੋਂ ਆ ਕੇ ਉਦੋਂ ਬਾਅਦ ਚ ਫੇਰ ਪਾਸ ਤੁਸੀਂ ਕਰ ਲਿਓ। ਹਰਮਨ ਉਧਰ ਨੂੰ ਜਾਣ ਦੇ ਸਿੱਧੀ ਸੋ ਇਹ ਝੋਟੀ ਦੋਸਤੋ ਵਿਕਰੀ ਵਾਸਤੇ ਹੈ, ਅੱਜ ਦੀ ਇਸ ਵੀਡੀਓ 'ਚ ਜਿਹੜੀ ਦਿਖਾਉਣੀ ਸੀ।
ਤੋਰ ਦੇ।
ਗੋਹਾ ਕਰੂਗੀ ਤਾਂ ਹਵਾਨਾ ਹੋਰ ਸੋਹਣਾ ਇਹਨੇ ਦਿਖਾ ਲੈਣਾ। ਬਾਕੀ ਦਿਨ ਹਜੇ ਨੇ ਲੈ ਜਾਣੇ ਆ ਸੂਣ ਦੇ ਵਿੱਚ। ਤੋਰ ਦੇ ਬਈ। ਸੋ ਇਹਦਾ ਢਾਂਚਾ ਫੇਰ ਦੇਖ ਲਓ ਤੁਸੀਂ। ਇੱਕ ਹੀ ਨਗ ਅੱਜ ਇਸ ਵੀਡੀਓ 'ਚ ਤੁਹਾਨੂੰ ਦਿਖਾਉਣਾ ਸੀ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ। ਸੌਦਾ ਕੋਲ ਆ ਕੇ ਕਰਿਆ ਕਰੋ ਤੇ ਨੰਬਰ ਸਕਰੀਨ ਉੱਤੇ ਇਹਨਾਂ ਦਾ ਚੱਲੀ ਜਾਂਦਾ। ਮਿਹਰਬਾਨੀ।